ਦੇਖੋ, ਬੜੀ ਦੁਖਦਾਈ ਗੱਲ ਹੈਗੀ ਹੈ ਕਿ ਉਹ ਕਾਂਗਰਸ ਜਿਹਦਾ ਚੌਵੀ ਤੋਂ ਜਿਹੜੀਆਂ ਜਨਰਲ ਇਲੈਕਸ਼ਨਾਂ ਸੀਗੀਆਂ, ਉਸ 'ਚ ਸੱਤ ਸੀਟਾਂ ਜਿੱਤਣ ਤੋਂ ਬਾਅਦ ਤੇ ਅੱਠਵੀਂ ਚੰਡੀਗੜ੍ਹ ਦੀ ਸੀਟ ਜਿੱਤਣ ਤੋਂ ਬਾਅਦ ਇੱਕ ਹਵਾ ਦਾ ਰੁੱਖ ਕਾਂਗਰਸ ਦੇ ਹੱਕ 'ਚ ਜਿਹੜਾ ਵਗਿਆ ਸੀਗਾ, ਉਸ ਵਿੱਚ ਲਗਾਤਾਰ ਪਿਛਲੇ ਇੱਕ ਸਾਲ ਤੋਂ ਜਾਂ ਡੇਢ ਸਾਲ ਤੋਂ ਉਹਦੇ 'ਚ ਜਿਹੜੀ ਲੋਕਾਂ ਦੀ ਅੰਦਰ ਚਰਚਾ ਹੈਗੀ ਹੈ, ਉਹ ਉਨੀ ਕਾਂਗਰਸ ਦੇ ਪੱਖ 'ਚ ਨਹੀਂ ਰਹੀ ਜਿਹੜੀ ਕਿ ਚੌਵੀ ਦੇ ਇਲੈਕਸ਼ਨਾਂ ਤੋਂ ਫੌਰੀ ਬਾਅਦ ਸੀਗੀ। ਤੇ ਉਸ ਦਾ ਇੱਕੋ ਇੱਕ ਕਿਹੜਾ ਕਾਰਨ ਇਹ ਹੈਗਾ ਕਿ ਲੋਕੀ ਜਿਹੜੀ ਕਾਂਗਰਸ ਦੀ ਅੰਦਰੂਨੀ ਧੜੇਬੰਦੀ ਹੈਗੀ ਹੈ, ਜਿਹੜੀ ਕਿ ਜੱਗ ਜ਼ਾਹਰ ਰੋਜ਼ ਹੁੰਦੀ, ਆਪਣੇ ਆਪ ਹੁੰਦੀ ਹੈਗੀ ਹੈ, ਉਹਦੇ 'ਚ ਜੋ ਸਮਝਦਾਰੀ ਦਿਖਾਣੀ ਚਾਹੀਦੀ ਹੈ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨੂੰ, ਉਹ ਸਮਝ ਸਮਝਦਾਰੀ ਤੋਂ ਕਿਤੇ ਊਣੀ ਹੈਗੀ ਹੈ। ਜਿਹੜੀ ਡੈਪਥ ਪੋਲਿਟਿਕਸ ਹੁੰਦੀ ਹੈਗੀ, ਜਿਹੜੀ ਗੱਲਾਂ ਪਾਰਟੀ ਦੇ ਅੰਦਰ ਬੈਠ ਕੇ ਤੈਅ ਕਰਨ ਵਾਲੀਆਂ ਹੁੰਦੀਆਂ ਜਾਂ ਪਾਰਟੀ ਦੇ ਪਾਲਿਸੀ ਮੈਟਰ ਹੁੰਦੇ ਹੈਗੇ ਆ, ਪਾਲਿਸੀ ਨੇ ਪਾਰਟੀ ਨੇ ਮਤਲਬ ਤੈਅ ਕਰਨਾ ਹੁੰਦਾ ਕਿ ਉਹਨਾਂ ਨੇ ਕਿਸ ਕਿਸ ਵਰਗ ਨੂੰ ਕਿਵੇਂ ਕਿਵੇਂ ਨੁਮਾਇੰਦਗੀ ਦੇਣੀ ਹੈ, ਇਹ ਗੱਲਾਂ ਅੱਗੋਂ ਬਾਹਰ ਨਹੀਂ ਨਿਕਲਦੀਆਂ ਹੁੰਦੀਆਂ ਹੈਗੀਆਂ। ਇਹ ਗੱਲਾਂ ਸਾਰੀਆਂ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਉਹਦੀਆਂ ਨੀਤੀਗਤ ਫੈਸਲੇ ਹੈਗੇ ਆ, ਉਹ ਪਾਰਟੀ ਦੇ ਬੜੇ ਅੰਦਰੂਨ ਅੰਦਰੂਨੀ ਸਰਕਲ 'ਚ ਉਹ ਲਏ ਜਾਂਦੇ ਹੈਗੇ ਆ। ਉੱਥੇ ਚਾਹੇ ਚਰਚਾ ਜਿੰਨੀ ਮਰਜ਼ੀ ਬੇਕਿਰਕ ਕਿਉਂ ਨਾ ਹੋਵੇ, ਕਿੰਨੀ ਮਰਜ਼ੀ ਸਖਤ ਚਰਚਾ ਕਰ ਲਓ, ਪਰ ਬਾਹਰ ਆ ਕੇ ਮਤਲਬ ਕਿਸੇ ਵੀ ਧਿਰ ਵੱਲੋਂ ਇਹ ਕਹਿਣਾ ਕਿ ਵੀ ਮਤਲਬ ਇਹ ਜਿਹੜੇ ਬਿਆਨਬਾਜ਼ੀ ਕਰਨੀ ਹੈਗੀ ਹੈ, ਇਹ ਕਾਂਗਰਸ ਦੀ ਜਿਹੜੀ ਊਣਾਪਣ ਹੈਗਾ, ਕਾਂਗਰਸ ਊਣੀ ਹੈਗੀ ਹੈ, ਜਿਹੜੀ ਡੈਪਥ ਪੋਲਿਟਿਕਸ ਹੈ, ਜਿਹੜੀ ਬਰੀਕੀ ਦੀ ਸਿਆਸਤ ਹੈ, ਜਿਹੜੀ ਡੂੰਘੀ ਸਿਆਸਤ ਹੈ, ਜਿਹੜੀ ਕਿ ਜਿਸ ਦੇ ਨਾਲ ਜਿੱਤਾਂ ਹਾਰਾਂ ਫੈਸਲਾ ਹੁੰਦਾ ਹੈਗਾ, ਜਿਹਦੀ ਭਾਜਪਾ ਦੀ ਜਿਹਦੇ 'ਚ ਮਾਸਟਰੀ ਹੈਗੀ ਹੈ ਕਿ ਕਿਵੇਂ ਇੱਕ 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 ਧੜੇ ਨੂੰ ਦੂਜੇ ਧੜੇ ਦੇ ਖਿਲਾਫ ਵਰਤ ਕੇ ਜਾਂ ਮਤਲਬ ਉਸ ਸਿਆਸਤ ਨੂੰ ਪਹਿਲਾਂ ਕਿਤੇ ਪਟੇਲ ਵਰਸਸ ਆਲ, ਕਿਤੇ ਜਾਟ ਵਰਸਸ ਆਲ, ਕਿਤੇ ਦਲਿਤ ਵਰਸਸ ਆਲ, ਕਿਤੇ ਉਹ ਹੋਰ ਲੈ ਕੇ ਯਾਦਵ ਵਰਸਸ ਆਲ ਜਾਂ ਇੱਦਾਂ ਦੇ ਜਿਹੜੇ ਹੈ ਨਾ ਹਥਕੰਡੇ ਅਪਣਾ ਕੇ ਭਾਜਪਾ ਦੀ ਜਿਹੜੀ ਮਾਹਰੀਅਤ ਕਰੀ ਬੈਠੀ ਹੈਗੀ ਹੈ, ਆਪਾਂ ਨੂੰ ਉਹਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ ਹੈਗਾ। ਪੰਜਾਬ ਨੂੰ ਸਮੁੱਚਾ ਇਕਜੁੱਟ ਚਿਹਰਾ ਰੱਖਣਾ ਚਾਹੀਦਾ ਹੈਗਾ। ਕਿਸੇ ਵੀ ਧੜੇ ਨੂੰ, ਮੈਂ ਕਿਸੇ ਧੜੇ ਨੂੰ ਨਾ ਤਾਂ ਬਰੀ ਕਰਦਾ, ਨਾ ਮੈਂ ਦੋਸ਼ੀ ਠਹਿਰਾਉਂਦਾ ਹੈਗਾ। ਘੱਟੋ ਘੱਟ ਸਮੇਂ ਦੀ ਗੰਭੀਰਤਾ ਨੂੰ ਦੇਖਦੇ ਹੋਏ, ਕਿਉਂਕਿ ਭਾਜਪਾ ਦੀ ਇਹ ਕੋਸ਼ਿਸ਼ ਰਹੂਗੀ, ਉਹ ਸਟ੍ਰੈਟਜਿਕ ਪਲੈਨਰ ਹੈ, ਉਹਨਾਂ ਕੋਲ ਰਿਸੋਰਸਸ ਹੈਗੇ ਹੈ, ਉਹਨਾਂ ਕੋਲ ਇੱਕ ਆਈਡੀਓਲੋਜੀ ਹੈਗੀ ਹੈ ਜਿਹਦੇ ਨਾਲ ਬਹੁਤ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰ ਚੁੱਕੇ ਹੈਗੇ ਹੈ। ਉਹਨਾਂ ਦਾ ਇਹ ਦੇ ਦੇਸ਼ ਨੂੰ ਕਾਂਗਰਸ ਮੁਕਤ ਬਣਾਉਣਾ ਉਹਨਾਂ ਦਾ ਏਜੰਡਾ ਹੈਗਾ ਔਰ ਪੰਜਾਬ ਨੂੰ ਵੀ ਚਾਹਣਗੇ ਪੰਜਾਬ ਵੀ ਕਾਂਗਰਸ ਮੁਕਤ ਬਣੇ, ਜਦ ਕਿ ਪੰਜਾਬ ਕਾਂਗਰਸ ਯੁਕਤ ਹੋਣ ਵਾਸਤੇ ਔਲਦਾ ਪਿਆ ਹੈਗਾ ਹੈ। ਸੋ ਇਹਨਾਂ ਹਾਲਤਾਂ ਵਿੱਚ ਉਹਨਾਂ ਦਾ ਇਹ ਕੋਸ਼ਿਸ਼ ਹੋਊਗੀ ਭਾਜਪਾ ਦੀ ਕਿ ਪੰਜਾਬ ਵਿੱਚੋਂ ਆਪ ਨੂੰ ਚਾਹੇ ਦੁਬਾਰਾ ਲਿਆਂਦਾ ਜਾਵੇ, ਅਕਾਲੀਆਂ ਦੇ ਇੱਕ ਜਾਂ ਦੂਜੇ ਧੜੇ ਨਾਲ ਮਿਲ ਕੇ ਚਾਹੇ ਸੱਤਾ ਆਪ ਹਥਿਆਈ ਜਾਵੇ, ਯੂਨਿਟੀ ਕਰਕੇ ਅਕਾਲੀਆਂ ਦੇ ਇੱਕ ਦੋ ਜਿਹੜਾ, ਪਰ ਕਾਂਗਰਸ ਨਾ ਆ ਸਕੇ।
ਪਰ ਸਰ, ਜਿਹੜੇ ਬਿਆਨ ਨੇਗੇ ਤਾਂ ਕਾਂਗਰਸੀ ਆਪ ਦੇ ਰਹੇ ਨੇਗੇ, ਇਹ 'ਚ ਕੀ ਲੱਗਦਾ ਗਾ ਕਿ ਬੀਜੇਪੀ ਦਾ ਕੋਈ ਇਨਫਲੂਐਂਸ ਹੈਗਾ?
ਕਿਉਂਕਿ
ਜਿਵੇਂ ਚੰਨੀ ਸਾਹਿਬ ਨੇ ਇਹ ਜਿਹੜਾ ਬਿਆਨ ਦਿੱਤਾ ਗਾ, ਕੀ ਲੱਗਦਾ ਗਾ ਵੀ ਬੀਜੇਪੀ ਦੇ ਨਾਲ ਕਿਤੇ ਟੱਚ 'ਚ ਹੋਣ ਜਾਂ ਕੋਈ?
ਨਹੀਂ, ਮੈਂ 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 ਇਸ ਬਾਰੇ ਕੁਛ ਨਹੀਂ ਕਹਿੰਦਾ ਹੈਗਾ।
ਹਾਂ।
ਮੈਂ ਚੰਨੀ ਸਾਹਿਬ ਬਾਰੇ ਵੀ ਮਤਲਬ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹੈਗਾ। ਉਹ ਉਹ ਬਲੇ ਬੜੇ ਪੁਰਾਣੇ ਸਮੇਂ ਤੋਂ ਉਹ ਹਾਰਡਕੋਰ ਕਾਂਗਰਸੀ ਹੈਗੇ ਆ ਅਤੇ ਉਹਨਾਂ ਦੇ ਮੈਂ ਕੁਛ ਨਹੀਂ ਕਹਿੰਦਾ, ਮੈਂ ਕਿਸੇ ਲੀਡਰ ਨੂੰ ਕੁਛ ਨਹੀਂ ਕਹਿੰਦਾ, ਪਰ ਘੱਟੋ ਘੱਟ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉੱਪਰ ਉੱਭਰ ਕੇ ਆ ਰਹੀ ਹੈਗੀ ਹੈ, ਜੋ ਅਖਬਾਰਾਂ ਦਾ ਸ਼ਿੰਗਾਰ ਬਣ ਰਹੀ ਹੈ, ਜੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੋ ਕਿ ਬੇਯਕੀਨੀ ਵਾਲੀ ਹਾਲਤ ਕਾਂਗਰਸ ਬਾਰੇ ਪੈਦਾ ਹੋ ਰਹੀ ਹੈ, ਉਹ ਬੜੀ ਖਤਰਨਾਕ ਹੈਗੀ ਹੈ। ਔਰ ਉਹ ਜਿਹੜੇ ਆਉਣ ਵਾਲੀਆਂ ਇਲੈਕਸ਼ਨਾਂ ਹੈਗੀਆਂ ਉਹ ਤੋਂ ਇੱਕ ਸਾਲ ਪਹਿਲਾਂ ਜਿਹੜੀ ਇਸ ਤਰ੍ਹਾਂ ਦੀ ਮਤਲਬ ਚਰਚਾ ਹੈਗੀ ਹੈ, ਜਨਤਾ ਛਿੜ ਸ਼ੁਰੂ ਹੋ ਜਾਣੀ ਜਾਂ ਕਾਂਗਰਸ ਦੀ ਜਿਹੜੀ ਇੱਕ ਮਤਲਬ ਸਤਹੀ ਜਾਂ ਇੱਕ ਐਂ ਕਹਿ ਲਓ ਕਿ ਬਿਆਨਬਾਜ਼ੀ ਹੈ, ਉਹ ਉਹ ਬਹੁਤ ਘਾਤਕ ਹੈਗੀ ਹੈ ਜੀ।
ਤੇ ਸਰ, ਕੀ ਲੱਗਦਾ ਗਾ ਹਾਈ ਕਮਾਂਡ ਨੂੰ ਇਸ ਦੇ ਉੱਪਰ ਕੋਈ ਨਾ ਕੋਈ ਕਰਨਾ ਚਾਹੀਦਾ ਜੀ?
ਪੱਕਾ ਹਾਈ ਕਮਾਂਡ ਨੂੰ ਡਿਸੀਸਿਵਲੀ, ਫੈਸਲਾ ਕੁਨ ਤਰੀਕੇ ਨਾਲ ਔਰ ਜਲਦੀ ਐਕਸ਼ਨ ਲੈਣਾ ਚਾਹੀਦਾ। ਐਕਸ਼ਨ ਮਤਲਬ ਫੈਸਲਾ ਕਰ ਦੇਣਾ ਚਾਹੀਦਾ ਕਿ ਫਲਾਨਾ ਪ੍ਰਧਾਨ ਹੈਗਾ, ਫਲਾਨਾ ਪ੍ਰਧਾਨ ਨਹੀਂ ਹੈਗਾ, ਜਾਂ ਜਿਹਨੂੰ ਵੀ ਛਾਂਗਣਾ ਛਾਂਗ ਦੇਣ, ਜਿਹਨੂੰ ਬਾੜਨਾ ਬਾੜ ਲੈਣ। ਇਹ ਕਾਂਗਰਸ ਦਾ ਪ੍ਰੈਰੋਗੇਟਿਵ ਹੈ। ਕਾਂਗਰਸ ਦਾ ਦਿੱਲੀ ਦਿੱਲੀ ਹਾਈ ਕਮਾਂਡ ਨੂੰ ਸਰਗਰਮ ਹੋ ਕੇ ਇਹ ਇਸ ਤੋਂ ਪਹਿਲਾਂ ਕਿ ਹੋਰ ਨੁਕਸਾਨ ਹੋਵੇ, ਕਾਂਗਰਸ ਨੂੰ ਕੰਮ ਕਰਨਾ ਚਾਹੀਦਾ ਆਪਣਾ।
ਰਾਜਾ ਵੜਿੰਗ ਨੂੰ ਪ- ਕੀ ਯੋਗ ਪ੍ਰਧਾਨ ਮੰਨਦੇ ਹੋ ਜੀ, ਜਿਵੇਂ ਦਾ ਪਿਛਲਾ
ਨਹੀਂ, ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ। ਯੋਗ ਪ੍ਰਧਾਨ ਕੌਣ ਹੈ ਕੌਣ, ਸਾਰੇ ਯੋਗ ਹੈ, ਸਾਰੇ ਯੋਗ ਹੈਗੇ।
ਪਰ ਪਿਛਲੇ ਕਾਫੀ ਦਿਨਾਂ ਤੋਂ ਟਰੋਲ ਹੋ ਰਹੇ ਜੀ।
ਮੈਂ ਇਸ ਬਾਰੇ ਮੈਂ ਨਾ ਮੈਂ ਮੈਂ ਕਿਸੇ ਤੇ ਮੈਂ ਕਿਸੇ ਤੇ ਚੱਕਰ ਮੈਂ ਮੈਂ ਕਿਸੇ ਤੇ ਕਮੈਂਟ ਨਹੀਂ ਕਰਦਾ ਹੈਗਾ। ਮੈਨੂੰ ਇੰਨਾ ਪਤਾ ਹੈਗਾ ਕਿ ਪੰਜਾਬ 'ਚ ਜਿਹੜਾ ਜਿਹੜਾ ਸਰਵੇ ਹੈਗਾ ਹੈ, ਜੋ ਸਰਵੇ ਦੀ ਰਿਪੋਰਟਾਂ ਹੈਗੀਆਂ, ਆਪਣਾ ਪਾਰਟੀ ਸਰਵੇ ਕਰਾਵੇ, ਜੇ ਜਿਹੜਾ ਪਾਪੂਲਰ ਫੇਸ ਹੈਗਾ, ਜਬ ਚਾਹੇ ਵਿਦਆਊਟ ਫੇਸ ਇਲੈਕਸ਼ਨ ਲੜਨਾ ਹੋਵੇ।
ਕਿਹਨੂੰ ਮੰਨਦੇ ਹੋ ਜੀ ਫੇਸ ਫੇਸ ਕਿਹਨੂੰ?
ਮੈਂ ਨਹੀਂ ਮੈਂ ਇਸ ਤਰ੍ਹਾਂ ਕੁਛ ਨਹੀਂ ਮੈਂ ਨਹੀਂ ਮੈਂ ਕੁਛ ਨਹੀਂ ਕਹਿੰਦਾ। ਇਹ ਬੜਾ
ਸਰ, ਇੱਕ ਹੋਰ ਸਵਾਲ ਹੈ ਜੀ, ਜਿਵੇਂ ਦੇਖੋ ਤੁਸੀਂ ਗੱਲ ਕਰ ਰਹੇ ਹੋਗੇ, ਕਾਂਗਰਸ ਨੇ ਸਪਸ਼ਟ ਕਰਤਾ ਕਿ ਅਸੀਂ ਬਿਨਾਂ ਸੀਐਮ ਫੇਸ ਤੋਂ ਜਿਹੜਾ ਇਲੈਕਸ਼ਨ ਲੜਾਂਗੇ। ਕੀ ਲੱਗਦਾ ਕਿ ਇਹੋ ਜਿਹੀ ਬਿਆਨਬਾਜ਼ੀ ਕੋਈ ਆਪਣੇ ਆਪ ਨੂੰ ਜਿਹੜਾ ਸੀਐਮ ਫੇਸ ਜਿਹੜੇ ਮੰਨ ਚੁੱਕੇ ਨੇ ਕਿ ਉਹਨਾਂ ਦੇ ਦੁਆਰਾ ਹੀ ਇਦਾਂ ਦੀਆਂ ਕੋਈ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇਗੀਆਂ, ਕੀ ਲੱਗਦਾ ਕਿ ਇਸ ਦੇ ਉੱਪਰ ਕੋਈ ਨਾ ਕੋਈ ਸੀਐਮ ਫੇਸ ਪਹਿਲਾਂ ਐਲਾਨਣਾ ਚਾਹੀਦਾ ਕਾਂਗਰਸ ਨੂੰ?
ਠੀਕ ਹੈ। ਨਹੀਂ ਨਹੀਂ ਨਹੀਂ, ਕਾਂਗਰਸ ਕਾਂਗਰਸ ਸੀਐਮ ਫੇਸ ਤੋਂ ਬਗੈਰ ਵੀ ਇਲੈਕਸ਼ਨ ਲੜਦੀ ਰਹੀ ਹੈ, ਸੀਐਮ ਫੇਸ ਦੇ ਨਾਲ ਵੀ ਲੜਦੀ ਰਹੀ ਹੈ। ਇਹ ਕੋਈ ਵੱਡਾ ਮੁੱਦਾ ਨਹੀਂ ਹੈਗਾ। ਗੱਲ ਤਾਂ ਜੇ ਜੇ ਦਿਆਨਤਦਾਰੀ ਹੈਗੀ, ਜੇ ਮੁਲਕ ਦੀਆਂ ਹਾਲਤਾਂ ਦਾ ਸਹੀ ਮੁਲਾਂਕਣ ਹੈਗਾ ਕਿ ਮੁਲਕ ਕਿਹੜੇ ਪਾਸੇ ਜਾ ਰਿਹਾ, ਫਾਸ਼ੀਵਾਦ ਵੱਲ ਜਾ ਰਿਹਾ, ਇੱਕ ਹਿੰਦੂ ਰਾਸ਼ਟਰ ਵੱਲ ਜਾ ਰਿਹਾ ਹੈਗਾ, ਇੱਕ ਪਾਰਟੀ ਦੇ ਇੱਕ ਪਾਰਟੀ ਰਾਜ ਵੱਲ ਜਾ ਰਿਹਾ, ਇੱਕ ਦੇਸ਼ ਇੱਕ ਇਲੈਕਸ਼ਨ, ਇੱਕ ਇੱਕ ਚੋਣ ਇੱਕ ਭਾਸ਼ਾ, ਇਕਾਤਮਕ ਭਾਰਤ ਬਣ ਰਿਹਾ ਵਿਲੱਖਣ ਭਾਰਤ ਦੀ ਥਾਂ ਤੇ, ਤਾਂ ਉਹਦੀ ਜੇ ਗੰਭੀਰਤਾ ਨੂੰ ਪੰਜਾਬ ਦੇ ਕਾਂਗਰਸੀ ਸਮਝਦੇ ਹੈਗੇ ਆ, ਤਾਂ ਉਹਨਾਂ ਨੂੰ ਇਕਜੁੱਟ ਹੋ ਕੇ ਸਾਰੇ ਮਤਭੇਦ ਭੁਲਾ ਕੇ ਕਾਂਗਰਸ ਨੂੰ ਸੱਤਾ ਲਿਆਉਣਾ ਚਾਹੀਦਾ, ਤਾਂ ਕਿ ਦੇਸ਼ ਵਿੱਚ ਕਾਂਗਰਸ ਦੀ ਜਿੱਤ ਦਾ ਜਿਹੜਾ ਰਾਹ ਹੈਗਾ ਉਹ ਖੁੱਲ੍ਹ ਸਕੇ ਔਰ ਰਾਹੁਲ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਕੇ ਜਿੰਨਾ ਨੁਕਸਾਨ ਭਾਜਪਾ ਕਰ ਚੁੱਕੀ ਹੈ ਉਸ ਨੁਕਸਾਨ ਦੀ ਭਰਪਾਈ ਕਰ ਚੱਕਾ ਕਰ ਸਕੇ, ਚਾਹੇ ਤਾਂ ਜਮਹੂਰੀਅਤ ਦੇ ਮਾਮਲੇ, ਜਮਹੂਰੀ ਸੰਸਥਾਵਾਂ ਦੇ ਮਾਮਲੇ 'ਚ, ਚਾਹੇ ਮਤਲਬ ਜਿਹੜਾ ਧਰਮ ਨਿਰਪੱਖ ਚਰਿੱਤਰ ਹੈ ਮੁਲਕ ਦਾ, ਜੋ ਫੋਰਨ ਪਾਲਿਸੀ ਵਿਗੜ ਗਈ, ਧਰਮ ਨਿਰਪੱਖ ਚਿੱਤਰ ਵਿਗੜ ਗਿਆ, ਜਮਹੂਰੀਅਤ ਖਤਮ ਹੋ ਗਈ, ਸੰਸਥਾਵਾਂ ਖਤਮ ਹੋ ਗਈਆਂ, ਉਹਨੂੰ ਮੁੜ ਕੇ ਲੀਹ 'ਤੇ ਲਿਆਂਦਾ ਜਾ ਸਕੇ।
ਪੋਸੀਬਲ ਤਾਂ ਹੀ ਹੈ ਜੀ।
ਉਹ ਬਹੁਤ ਜ਼ਰੂਰੀ ਹੈ। ਕਾਂਗਰਸ ਹਾਈ ਕਮਾਂਡ ਫੌਰੀ ਐਕਟ ਕਰੇ, ਫੈਸਲਾ ਕੁਨ ਐਕਟ ਕਰੇ, ਜਿਹੜਾ ਨਾਰਾਜ਼ ਹੁੰਦਾ ਨਾਰਾਜ਼ ਹੋਇਆ, ਜਿਹੜਾ ਭੱਜਦਾ ਉਹਨੂੰ ਭਜਾ ਦੇਵੇ, ਔਰ ਰਾਮ ਔਰ ਔਰ ਕਾਂਗਰਸ ਨੂੰ ਸਹੀ ਲੀਹਾਂ ਤੇ ਲੈ ਕੇ ਆਵੇ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਇਲੈਕਸ਼ਨਾਂ ਦਾ ਅਨਾਉਂਸਮੈਂਟ ਹੋਈ ਹੈਗੀ, ਇਹਦੇ ਨਾਲ ਵੀ ਫੁੱਟ ਵਧੂਗੀ ਕਿਉਂਕਿ ਇੱਕ ਸਾਲ ਰਹਿ ਗਿਆ?
ਦੇਖੋ ਜੀ, ਮੇਰਾ ਮੇਰਾ ਆਪਣਾ ਨਿੱਜੀ ਵਿਚਾਰ ਹੈਗਾ, ਬਾਕੀ ਪਾਰਟੀ ਹਾਈ ਕਮਾਂਡ ਸੁਪਰੀਮ ਹੈ, ਉਹਨਾਂ ਫੈਸਲਾ ਜੋ ਕਰਨਾ ਆਪਣੀ ਸਮਝਦਾਰੀ ਮੁਤਾਬਕ ਕਰਨਾ। ਮੇਰਾ ਖਿਆਲ ਹੈ ਕਿ ਇਲੈਕਸ਼ਨ ਬਾਉਂਡ ਈਅਰ ਵਿੱਚ, ਜਿਸ ਸਾਲ ਹੀ ਰਹਿ ਗਿਆ ਇਲੈਕਸ਼ਨਾਂ ਨੂੰ ਜਾਂ ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ ਨੋਟੀਫਿਕੇਸ਼ਨ ਹੋਣ ਨੂੰ, ਤੇ ਉਸ ਸਾਲ ਵਿੱਚ ਇਹ ਜਿਹੜੀ ਜੇ ਯੂਥ ਕਾਂਗਰਸ ਦੇ ਇਲੈਕਸ਼ਨ ਦਾ ਜਿਹੜਾ ਵਿੱਢਣ ਵਿੱਢਣ ਲੱਗੇ ਹੈਗੇ ਆ, ਇਹ ਪਹਿਲਾਂ ਹੀ ਕਾਂਗਰਸ 'ਚ ਕਾਫੀ ਗੁੱਟਬੰਦੀ ਹੈਗੀ, ਪਹਿਲਾਂ ਹੀ ਕਾਂਗਰਸ ਕਾਫੀ ਝਮੇਲੇ ਹੈਗੇ ਆ, ਉਹਨਾਂ ਝਮੇਲਿਆਂ ਨੂੰ ਹੋਰ ਵਧਾਉਣ ਦਾ ਇੱਕ ਸੰਦ ਨਾ ਬਣ ਜਾਵੇ, ਬਾਇਸ ਨਾ ਬਣ ਜਾਵੇ। ਇਸ ਕਰਕੇ ਯੂਥ ਕਾਂਗਰਸ ਦੇ ਇਲੈਕਸ਼ਨ ਨੂੰ ਮੇਰੇ ਮੁਤਾਬਕ ਘੱਟੋ ਘੱਟ ਸਾਲ ਡੇਢ ਸਾਲ ਵਾਸਤੇ ਟਾਲ ਦੇਣਾ ਚਾਹੀਦਾ ਜੀ।
ਗੁੱਟਬੰਦੀ ਮੰਨਦੇ ਹੋ ਜੀ ਤੁਸੀਂ ਵੀ?
ਨਹੀਂ, ਗੁੱਟਬੰਦੀ ਤੇ ਉਹ ਉਹ ਜੱਗ ਜ਼ਾਹਰ ਆ, ਉਹ ਤਾਂ ਰੋਜ਼ ਅਖਬਾਰਾਂ 'ਚ ਆ ਰਿਹਾ। ਕੱਲ੍ਹ ਟ੍ਰਿਬਿਊਨ 'ਚ ਕਿੱਡਾ ਬੜਾ ਚਾਰ ਚਾਰ ਕਾਲਮ ਦਾ ਆਰਟੀਕਲ ਲੱਗਿਆ।
ਡਾਕਟਰ ਸਾਹਿਬ, ਚਿਹਰਾ ਨਹੀਂ ਹਜੇ ਤੱਕ ਕੋਈ ਸਾਫ਼ ਦਿਖਾਈ ਦੇ ਰਿਹਾ ਹੈਗਾ, ਕੀ ਲੱਗਦਾ ਕਿ ਜੇਕਰ ਰਾਹੁਲ ਗਾਂਧੀ ਜੀ ਦੁਆਰਾ ਤੁਹਾਨੂੰ ਕੋਈ ਵੱਡੀ
ਨਹੀਂ ਨਹੀਂ ਮੈਂ ਨਹੀਂ ਮੈਂ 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 ਤਾਂ ਇਹ ਸੋਚ ਵੀ ਨਹੀਂ ਸਕਦਾ। ਮੈਂ ਤਾਂ ਇੱਕ ਸਪੈਸ਼ਲ ਟਾਸਕ ਵਾਸਤੇ ਤੋਂ ਆਇਆ ਹੈਗਾ, ਕਾਂਗਰਸ ਦੀ ਮਦਦ ਕਰਨ ਆਇਆ ਹੈਗਾ। ਮੈਂ ਕਾਂਗਰਸ ਦਾ ਚਿਹਰਾ ਬਣਨ ਆਇਆ ਹੀ ਨਹੀਂ ਹੈਗਾ, ਨਾ ਮੇਰੀ ਉਮਰ ਹੈ, ਨਾ ਮੇਰੀ ਇੱਛਾ ਹੈਗੀ ਹੈ, ਨਾ ਨਹੀਂ ਨਹੀਂ ਮੈਂ ਨਹੀਂ ਮੇਰੀ ਮੇਰੀ ਇੱਛਾ ਹੀ ਨਹੀਂ। ਮੈਂ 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 ਚਾਹੂੰਗਾ ਕਿ ਨੌਜਵਾਨ ਜਾਂ ਜਿਹੜੇ ਜਿਹੜੇ ਕਾਂਗਰਸ ਨੂੰ ਮਤਲਬ ਜਿਹੜੇ ਅੱਗੇ ਤੋਰ ਸਕਦੇ ਹੈਗੇ, ਦੌੜ ਭੱਜ ਕਰ ਸਕਦੇ ਆ ਪੂਰੀ, ਉਹ ਉਹੀ ਬੰਦੇ ਚਿਹਰੇ ਬਣੇ। ਪਰ ਮੈਂ ਜਿੰਨੀ ਮੇਰੀ ਸਿਆਸੀ ਸਮਝ ਹੈ ਪਿਛਲੇ ਸੱਤਰ ਸਾਲਾਂ ਤੋਂ, ਪੈਂਹਠ ਸਾਲਾਂ ਤੋਂ, ਉਹਦਾ ਮੈਂ ਜਿਹੜਾ ਜਿਹੜਾ ਮੇਰੇ ਕੋਲ ਜਿਹੜਾ ਇੱਕ ਇੱਕ ਮੇਰੇ ਕੋਲ ਕਲੈਕਸ਼ਨ ਹੈ ਸਮਝ ਦੀ ਜਾਂ ਜੋ ਮੇਰੇ ਕੋਲ ਨੌਲੇਜ ਹੈਗੀ ਹੈ, ਉਹ ਮੈਂ ਕਾਂਗਰਸ ਦੇ ਹਿੱਤ ਵਾਸਤੇ ਹਮੇਸ਼ਾ ਵਰਤਦਾ ਰਹੂੰਗਾ ਜੀ।
ਠੀਕ।